ਬਟਾਲਾ ਦੇ ਗਾਂਧੀ ਕੈਂਪਸ ਕੀ ਨਾਮ ਦੀ ਆਪਾਂ ਤੁਸੀਂ ਸੂਰਜ ਕੁਮਾਰ ਜੀ ਕਿੱਥੇ ਚੱਲ ਕੇ ਰਹਿੰਦੇ ਹੋ ਸਰ ਜੋਨਾ ਇੱਕ ਲੜਕੀ ਆਈ ਹੈ ਜਿਹਦੇ ਨਾਲ ਰਿਸ਼ਤਿਆਂ ਦਾ 问题 ਜਿਹਦੇ ਮੁੰਡੇ ਦਾ ਕਤਲ ਹੋਇਆ ਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਮੈਂ ਉਹ ਇਕ ਦੂਜੇ ਜੁਹਾਨੇ ਜੰਨੇ ਬੋਲੋ ਪੀਆ ਨੇ ਉਹ ਬਾਅਦ ਉਹ ਫਿਰ ਮੁੰਡਾ ਜਾਂ ਨਿਕਾਹੀ ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਠਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚਲ ਗਿਆ ਕੋਠੇ ਵਿੱਚ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੇਗੀ ਪਹਿਲਾਂ ਇੱਥੇ ਦਾਤਰ ਦੋ ਤਿੰਨ ਮਾਰੇ ਛੱਲੇ ਛੁੱਟਿਆ ਇੱਕ ਲੜਕਾ ਛੜੂ ਆ ਰਿਹਾ ਸੀ ਉਹਦੀ ਉਂਗਲ ਤੇ ਮੇਰੇ ਸਾਹ ਦਾਤ ਹੀ ਗਈ ਹੋਰੀ ਵਿਚਾਰੇ ਦੀ ਉਹ ਸਾਡਾ ਆਂਦਾ ਉਹ ਆਪਣੀ ਉਂਗਲ ਫੜੀ ਉਹ ਨਿਕਲ ਗਿਆ